ਇਹ ਆਏ ਆ ਗੁੰਡਾਗਰਦੀ ਕਰਨ ਵਾਸਤੇ। ਜੇ ਪੰਜਾਬ 'ਚ ਪ੍ਰਵਾਸੀ ਕੰਮ ਕਰਨ ਵਾਸਤੇ ਆਏ ਆ, ਫੇਰ ਤਾਂ ਕੋਈ ਚੱਕਰ ਨਹੀਂ, ਤੇ ਜੇ ਆਏ ਆ ਗੁੰਡਾਗਰਦੀ ਕਰਨ ਵਾਸਤੇ, ਤਾਂ ਫੇਰ ਤਾਂ ਗੱਲ ਦਾ ਹੱਲ ਕਰਨਾ ਹੀ ਪੈਂਦਾ। ਇਸੇ ਗੱਲ ਦੀ ਗੱਲ ਨਾਲ ਗੱਲ ਜੁੜੀ ਹੋਈ ਆ ਨੂਰਪੁਰ ਦੀ। ਤੇ ਪ੍ਰਵਾਸੀ ਉਹਨਾਂ ਨੂੰ ਤੰਗ ਕਰਦੇ ਸੀ ਤੇ ਉਹਨਾਂ ਨੇ ਜਦੋਂ ਸਿੰਘਾਂ ਨੂੰ ਦੱਸਿਆ ਤੇ ਉਹਨਾਂ ਸਿੰਘਾਂ ਨੇ ਪ੍ਰਵਾਸੀਆਂ ਨੂੰ ਫੋਨ ਕਰਨਾ ਸ਼ੁਰੂ ਕੀਤਾ ਤੇ ਉਹਨਾਂ ਪ੍ਰਵਾਸੀਆਂ ਨੇ ਫੋਨ ਦਾ ਜਵਾਬ ਨਹੀਂ ਦਿੱਤਾ। ਤੇ ਮੁੜ ਕੇ ਫਿਰ ਜਦੋਂ ਉਹਨਾਂ ਦੀ ਸਿੰਘਾਂ ਦੀ ਹੱਦ ਪਾਰ ਹੋ ਗਈ ਤੇ ਮੁੜ ਉੱਥੇ ਟਿਕਾਣੇ ਤੇ ਪਹੁੰਚ ਗਏ। ਤੇ ਅੱਗੇ ਤੁਸੀਂ ਵੀਡੀਓ 'ਚ ਦੇਖ ਲਓ ਫਿਰ ਕੀ ਹਿਸਾਬ ਲਾਇਆ, ਫਿਰ ਲਾਉਂਦਾ ਹੁਣ ਪੈਰੀਂ ਹੱਥ।
ਆਬਾਦ ਵਸਦਾ, ਤੁਸੀਂ ਵੀ ਵਸ ਸਕਦੇ ਹੋ, ਪਰ ਆਪਦੀ ਕਰਤੂਤ ਦੇ ਨਾਲ। ਜੇ ਤੁਸੀਂ ਕਹੋ ਨਾ ਵੀ ਇੱਥੇ ਗੁੰਡਾਗਰਦੀ ਦਿਖਾਉਣੀ, ਬਦਮਾਸ਼ੀ ਦਿਖਾਉਣੀ, ਉਹ ਨਾ ਤਾਂ ਇੱਥੇ ਚੱਲਣ ਦਿੱਤੀ ਹੈ ਸਾਡੇ ਲੋਕਾਂ ਨੇ, ਨਾ ਅਸੀਂ ਚੱਲਣ ਦੇਵਾਂਗੇ। ਕੰਮ ਕਰੋ, ਜੀ ਸਦਕੇ ਕਰੋ, ਮੇਰੇ ਵੱਲੋਂ ਤੂੰ ਰੇਹੜੀਆਂ ਇੱਕ ਛੱਡ ਕੇ 10 ਲਾ ਲੈ, ਸਾਨੂੰ ਕੋਈ ਦਿੱਕਤ ਨਹੀਂ। ਪਰ ਜੇ ਤੁਸੀਂ ਕਹੋ ਨਾ ਵੀ ਪੰਜਾਬੀ ਬੰਦੇ ਦੀ ਰੇਹੜੀ ਦੇ ਮੂਹਰੇ ਆ ਕੇ ਤੁਸੀਂ ਗੁੰਡਾਗਰਦੀ ਦਿਖਾਓਗੇ, ਆਪਦਾ ਸਮਾਨ ਰੱਖ ਦੋਗੇ ਤੇ ਉਹਨੂੰ ਕਹੋਗੇ ਵੀ ਤੂੰ ਦਸਤਾਰ ਲਾਹ ਕੇ ਆ ਜੀਂ ਬਾਅਦ ਚ, ਤਾਂ ਮੈਂ ਕਹਿੰਦਾ ਖੜਾ ਆ ਜਾ, ਲਾ ਦਸਤਾਰ ਨੂੰ ਹੱਥ। ਦਸਤਾਰ ਲਾਹੁਣ ਵਾਲਿਆਂ ਦੇ ਨਾ ਇੱਥੋਂ ਗੁੱਟ ਲਾਹੁੰਦੇ ਹੁੰਦੇ ਆ ਜੀ। ਠੀਕ ਹੈ, ਮੈਂ ਇੱਥੇ ਥੋੜੇ ਨਾ ਦਿਮਾਗ 'ਚ ਗੱਲ ਪਾ ਕੇ ਰੱਖੀਂ ਗਾਂਹ ਲਈ। ਇਹ ਇਕੱਲਾ ਨਹੀਂ, ਹੋਰ ਵੀ ਕੋਈ ਪੰਜਾਬੀ ਕੰਮ ਕਰ ਰਿਹਾ, ਕਿਸੇ ਨਾਲ ਖੈਂਬੜਨ ਦੀ ਲੋੜ ਨਹੀਂ। ਜੇ ਤੂੰ ਕਹੋ ਨਹੀਂ ਪੰਜਾਬੀਆਂ ਦੇ ਤੁਸੀਂ ਪ੍ਰਵਾਸੀ ਚੜ੍ਹਾਈ ਕਰੋਗੇ, ਲੋਕ ਬਹੁਤ ਅੱਕੇ ਪਏ। ਸਾਨੂੰ ਤੁਹਾਡੇ ਕੰਮ ਨਾਲ ਕੋਈ ਦਿੱਕਤ ਨਹੀਂ ਹੈ, ਤੁਸੀਂ ਕੰਮ ਜਿੰਨਾ ਮਰਜ਼ੀ ਕਰੋ, ਆਪਦੀ ਕਮਾਈ ਕਰੋ, ਤੁਸੀਂ ਆਪਦੇ ਕਰਮ ਖਾਣੇ, ਇਹਨਾਂ ਨੇ ਆਪਦੇ ਕਰਮ ਖਾਣੇ, ਠੀਕ ਹੈ? ਬਦਮਾਸ਼ੀ ਨਹੀਂ ਇੱਥੇ ਚੱਲਣੀ। ਇਹ ਗੱਲ ਮੇਰੀ ਵੀਰ ਮੇਰਾ ਪੱਲੇ ਬੰਨ੍ਹ ਕੇ ਰੱਖੀਂ। ਪਹਿਲੀ ਤੇ ਆਖਰੀ ਵਾਰੀ ਕਹਿ ਕੇ ਚੱਲੇ ਆ, ਉਹ ਵੀ ਬਾਈ ਹੁਣੀ ਵਿੱਚ ਪਏ ਨੇ, ਮੈਨੂੰ ਪਰਸੋਂ ਦੇ ਫੋਨ ਕਰ ਰਹੇ। ਤੈਨੂੰ ਮੈਂ ਆਪਦਾ ਫੋਨ ਕੱਢ ਕੇ ਦੇਖ, 0004 ਵਾਲੇ ਨੰਬਰ ਤੇ ਮੈਨੂੰ 4 ਦਿਨ ਹੋ ਗਏ, ਤੈਨੂੰ ਕਿੰਨੇ ਫੋਨ ਲਾਏ ਮੈਂ, ਤੂੰ ਫੋਨ ਨਹੀਂ ਸਾਡਾ ਚੱਕਿਆ ਹੈਗਾ।
ਕਿਉਂ ਨਹੀਂ ਚੱਕਿਆ?
ਅਸੀਂ ਤਾਂ ਇਹ ਧਾਰ ਕੇ ਬੈਠੇ ਵੀ ਜੇ ਤੂੰ ਸਾਨੂੰ ਮਿਲ ਗਿਆ ਤਾਂ ਛਿੱਲਣਾ ਬਹੁਤ।
ਹੈਂ? ਡਰ ਗਿਆ, ਡਰ ਗਿਆ।
ਯਾਰ ਡਰ ਗਿਆ ਬਾਈ ਜੀ, ਬੋਲਣ ਲੱਗੇ ਨਹੀਂ ਬੰਦੇ ਦੀ ਜ਼ਬਾਨ ਦੇ ਵਿੱਚ ਆਉਂਦਾ ਵੀ ਬਾਅਦ ਚ ਛਿੱਤਰ ਵੀ ਪੈਣਾ। ਮੈਂ ਤੈਨੂੰ ਤਾਂ ਹੀ ਕਹਿ ਰਿਹਾ, ਜੇ ਜੀਭ 'ਚ ਹੱਡੀ ਨਹੀਂ ਹੁੰਦੀ, ਹੱਡੀਆਂ ਤੁੜਾ ਹੁੰਦੀ ਏ।
ਖਾਲਸਾ ਜੀ, ਇਹ ਤਾਂ ਦੀਦੀ ਬਹੁਤ ਬੜੀ ਗਲਤੀ ਹੈ। ਇਹ ਗਲਤੀ ਮਾਫੀ ਲਾਇਕ ਤਾਂ ਹੈ ਨਹੀਂ, ਮੈਂ ਸਿੱਧੀ ਗੱਲ ਕਹਿਣਾ।
ਨਾ, ਅਸੀਂ ਤਾਂ ਜੇ ਸੱਚੀ ਇਹ ਸਿੰਘ ਸਾਡੇ ਨਿਮਰਤਾ ਵਾਲੇ ਨੇ, ਬਿਲਕੁਲ। ਇਹ ਹਜੇ ਫੇਰ ਚਲੋ ਲੜਾਈ ਝਗੜੇ ਵਿਸ਼ਵਾਸ ਨਹੀਂ ਰੱਖਦੇ ਹੈਗੇ, ਪਰ ਸਾਡਾ ਤਾਂ ਸ਼ੁਰੂ ਤੋਂ ਛਿੱਤਰ ਕਾਇਮ ਹੀ ਰਿਹਾ। ਸਾਡੇ ਤਾਂ ਜਿਹੜਾ ਅੜਿਆ ਨਾਲ ਹੀ ਝਾੜ ਦਈਦਾ ਸੀ ਪੱਤਿਆਂ ਵਾਂਗ।
ਬਾਈ ਹੁਣ
ਇੱਕ ਗੱਲ ਬਸ ਇਹ ਖਾਨੇ 'ਚ ਰੱਖੀਂ ਵੀ ਇਹ ਸਾਡਾ ਭਰਾ ਏ, ਇਹਦੇ ਮਗਰ ਅਸੀਂ ਖੜੇ ਹਾਂ। ਸਾਰਿਆਂ ਨੂੰ ਡਾਂਗ ਫੇਰ ਫੇਰ ਕੇ ਭਜਾਵਾਂਗੇ। ਆਹ ਰੇਹੜੀ ਆ, ਧਿਆਨ 'ਚ ਰੱਖ ਲਈਂ, ਸਾਡੀ ਰੇਹੜੀ ਆ, ਸਾਡਾ ਕੰਮ ਹੈ ਆਪਦਾ ਇਹ।
ਨਾਲੇ ਕਾਕਾ ਭੈਣਾਂ ਨਾਲ ਫਾਲਤੂ ਬੋਲਣ ਦਾ ਮਤਲਬ।
ਹਾਂ, ਇਹ ਗੁੱਡੀ ਸਾਡੀ ਆਪਦੀ ਭੈਣ ਹੈ। ਤੁਸੀਂ ਹੁਣ ਇਹਨਾਂ ਦੇ ਤੁਸੀਂ ਸੋਚੋ ਨਾ ਕੋਈ ਮਾੜੀ ਨਜ਼ਰ ਨਾਲ ਵੀ ਲੰਘੋ ਵੀ ਕਿਸੇ ਰਾਤ ਨੂੰ ਜਾਂਦੇ ਘੇਰ ਲਾਂਗੇ, ਤਾਂ ਮੁੜ ਕੇ ਮੈਂ ਤੁਹਾਨੂੰ ਦੱਸਾਂ, ਇਹ ਤੋਂ ਬਾਅਦ ਗੱਲ ਨਹੀਂ ਹੋਣੀ ਹੈਗੀ।
ਉਹਨੇ ਕਿਹਾ, ਭੈਣੇ, ਮੇਰੇ ਤੋਂ ਮਾਫੀ, ਗਲਤੀ ਹੋਈ।